ਕਰਕੇ ਉਸ ਕਵਿਤਾ ਦੇ ਵਿੱਚ ਉਹ ਜਿਹੜਾ ਅਟਲ ਸੱਚ ਹੈ ਕਿ ਬਹੁਤ ਕੁਝ ਹੋ ਗਿਆ। ਸਾਡੇ ਕਾਮਰੇਡਾਂ ਦੇ ਬੱਚੇ, ਲੜਕੇ, ਉਹਨਾਂ ਚੋਂ ਕੁਛ ਇੱਕ ਨਸ਼ੇ 'ਚ ਲੱਗ ਗਏ, ਉਹਨਾਂ ਦੀ ਡੈਥ ਹੋ ਗਈ, ਪਰਿਵਾਰ ਉਜੜ ਗਏ, ਜਿਹੜੀ ਐਕਸਪੈਕਟ ਨਹੀਂ ਸੀ ਕਰ ਸਕਦੇ ਕਦੇ। ਕੁਛ ਬੰਦੇ ਉਹ ਜਿਹੜੇ ਕਦੇ ਸੋਚ ਵੀ ਨਹੀਂ ਸਕਦੇ ਵੀ ਉਹਨਾਂ ਦੇ ਘਰਾਂ 'ਚ ਬੱਚੇ ਐਦਾਂ ਹੋ ਜਾਣ, ਇਹ ਕੁਛ ਹੋ ਗਿਆ। ਤੋ ਇਸ ਕਰਕੇ ਉਹ ਸਾਰੀ ਸਥਿਤੀ ਦੇ ਵਿੱਚ ਜੇ ਵਹਾਅ ਹੋਰ ਪਾਸੇ ਚੱਲਿਆ ਹੁੰਦਾ ਸਮਾਜ ਦਾ, ਕਿਸੇ ਹੋਰ ਪਾਸੇ, ਸਹੀ ਪਾਸੇ ਚੱਲ ਰਿਹਾ ਹੁੰਦਾ, ਤਾਂ ਉਹੀ ਬੱਚੇ ਹੋ ਸਕਦਾ ਉਹਨਾਂ ਦੀਆਂ ਸ਼ਹੀਦੀਆਂ ਹੋ ਜਾਣਗੀਆਂ, ਹੋ ਸਕਦਾ ਉਹ ਨਵੀਂ ਫੌਜ ਦੇ ਵਿੱਚ ਭਰਤੀ ਹੁੰਦੇ, ਹੋ ਸਕਦਾ ਉਹ ਬਹੁਤ ਅੱਛਾ ਕੰਮ ਕਰਦੇ, ਗਾਹਾਂ ਜਾ ਕੇ ਉਹਨਾਂ ਦਾ ਨਾਂ ਜਾਂਦਾ ਤੇ ਕਿਤੇ ਨਾ ਕਿਤੇ ਉਹ ਨਵੇਂ ਸਮਾਜ ਦੇ ਨੂੰ ਬਣਾਉਣ 'ਚ, ਉਸਾਰਨ ਦੇ ਵਿੱਚ ਉਹਨਾਂ ਦੀ ਭੂਮਿਕਾ ਹੋਣੀ ਸੀ। ਤੇ ਹੁਣ ਸਗੋਂ ਉਲਟ ਥਾਂ ਦੇ ਉੱਤੇ ਖੜੀ। ਉਹਦਾ ਮਤਲਬ ਇਹੀ ਸੀ ਜੋ ਮੈਂ ਪਹਿਲਾਂ ਕਹਿ ਕੇ ਹਟਿਆ ਕਿ ਪ੍ਰੋਡਕਟਿਵ ਫੋਰਸਸ ਹਿੰਦੁਸਤਾਨ ਦੇ ਵਿੱਚ ਗਲ ਰਹੀਆਂ ਗਲ। ਇਹ ਇਨਕਲਾਬੀਆਂ ਦੇ ਉੱਤੇ ਆ ਕਿ ਉਹ ਕਿੱਦਾਂ ਸੰਭਾਲਣ ਇਸ ਨੂੰ, ਕਿੱਥੋਂ ਕਿੱਥੋਂ ਕਿਹੜੇ ਪਾਸਿਓਂ ਕੱਢਣ ਇਸ ਨੂੰ। ਕੋਈ ਜਿੱਦਣ ਜੰਮਿਆ ਉਦਣ ਨਹੀਂ ਉਹ ਕਰਕੇ ਤੁਰਿਆ ਕਿ ਉਹਨੇ ਫਾਹਾ ਲੈ ਲੈਣਾ, ਆਤਮ ਹੱਤਿਆ ਕਰ ਲੈਣੀ, ਉਹਨੇ ਗੈਂਗਸਟਰ ਬਣ ਜਾਣਾ, ਉਹਨੇ ਨਸ਼ਈ ਹੋ ਜਾਣਾ, ਇਹ ਨਹੀਂ ਲੈ ਕੇ ਤੁਰਿਆ। ਇਹ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਆਬਜੈਕਟਿਵਲੀ ਬਾਹਰ ਕੁਛ ਹੋ ਰਿਹਾ ਹੁੰਦਾ ਤੇ ਉਹ ਪੈਦਾਵਾਰ ਦੀਆਂ ਜਿਹੜੀਆਂ ਤਾਕਤਾਂ, ਇਹ ਬਹੁਤ ਇੱਕ ਮਿਸਾਲ ਹੈ, ਇੱਕ ਕਥਨ ਹੈਗਾ ਮਾਰਕਸ ਦਾ ਕਿ ਪੈਦਾਵਾਰੀ ਤਾਕਤਾਂ ਜਦੋਂ ਪੈਦਾਵਾਰੀ ਰਿਸ਼ਤਿਆਂ ਨਾਲ ਟਕਰਾ ਜਾਂਦੀਆਂ ਤਾਂ ਉੱਤੇ ਇਨਕਲਾਬ ਹੁੰਦਾ। ਤੇ ਪੈਦਾਵਾਰੀ ਸ਼ਕਤੀਆਂ ਤਾਂ ਜਿਹੜੀਆਂ ਉਹ ਹੈਗੀਆਂ, ਰਿਸ਼ਤੇ ਆ ਜਿਹੜੇ ਉਹ ਪੁਰਾਣੇ ਬੱਝੇ ਬੈਠੇ ਆ, ਉਹ ਉਹ ਜਾਣ ਨਹੀਂ ਦਿੰਦੇ ਕਿਸੇ ਪਾਸੇ। ਉਹਨਾਂ ਨੇ ਸਾਰੇ ਬੰਦੇ ਨੂੰ ਨੂੜ ਕੇ ਰੱਖਿਆ ਹੋਇਆ। ਉਹ ਨਵੇਂ ਸਿਰਿਓਂ ਕੋਈ ਐਸਾ ਰਸਤਾ ਨਿਕਲਦਾ ਨਹੀਂ ਹੈ ਜਿਹਦੇ ਰਾਹੀਂ ਉਹ ਕੱਢ ਕੇ ਅੱਗੇ ਵੱਧ ਜਾਣ। ਤੋ ਇਸ ਕਰਕੇ ਉਹ ਸੜ ਰਹੀਆਂ, ਸੜ ਰਹੀਆਂ। ਇਹ ਬਹੁਤ ਮਾਮਲਾ ਇਸ ਕਰਕੇ ਸੀਰੀਅਸ ਸੋਚਣ ਦੀ ਮੰਗ ਕਰਦਾ। ਅੱਜ ਵੀ ਜਦੋਂ ਕੋਈ ਇੱਦਾਂ ਦੀ ਨਵੀਂ ਘਟਨਾ ਵਾਪਰਦੀ ਹੈ, ਨਵਾਂ ਘਟਨਾਕ੍ਰਮ ਚੱਲਦਾ, ਤਾਂ ਉਹ ਤੁਹਾਨੂੰ ਇੱਕ ਹੁਲਾਰਾ ਦਿੰਦਾ, ਜਿੱਦਾਂ ਕਿਸਾਨ ਲਹਿਰ। ਉਦੋਂ ਲੱਗਦਾ ਵੀ ਇਹ ਕੁਛ ਚੀਜ਼ ਇੱਦਾਂ ਦੀ ਵੀ ਬਣ ਸਕਦੀ ਹੈ। ਜੇ ਅੱਜ ਇਸ ਖੇਤਰ 'ਚ ਬਣ ਸਕਦੀ ਹੈ ਤਾਂ ਕੱਲ੍ਹ ਨੂੰ ਕਿਸੇ ਹੋਰ ਖੇਤਰ 'ਚ ਵੀ ਬਣ ਸਕਦੀ ਹੈ। ਉਹ ਸਾਰੀਆਂ ਚੀਜ਼ਾਂ ਤੁਹਾਨੂੰ ਇਸ ਤਰ੍ਹਾਂ ਆਬਜ਼ਰਵ ਕਰਦੀਆਂ ਤੇ ਜਿਹੜੀਆਂ ਉਹਦੇ 'ਚੋਂ ਹੀ ਅਸੀਂ ਦੇਖਦੇ ਹਾਂ ਕਿ ਨਿੱਕੀਆਂ ਨਿੱਕੀਆਂ ਚੀਜ਼ਾਂ ਮਗਰੋਂ ਨਹੀਂ ਜਾ ਕੇ ਜੇ ਸਹੀ ਪਾਸੇ ਚੱਲਣ ਤਾਂ ਬਹੁਤ ਵੱਡੀਆਂ ਬਣ ਜਾਂਦੀਆਂ, ਜੇ ਗਲਤ ਹੋਣ ਤਾਂ ਉਹੀ ਚੀਜ਼ ਹੈ ਜਿਹੜੀ ਜਾ ਕੇ ਉਹਦਾ ਹੋਰ ਖਰਾਬ ਕਰ ਦਿੰਦੀ ਹੈ ਉਸ। ਬਹੁਤ ਸਾਰੇ ਕਵਿਤਾ ਦਾ ਵੀ ਮੈਂ ਇੱਕ ਹੋਰ ਚੀਜ਼ ਬਹੁਤ ਵੱਡੀ ਹੁੰਦੀ ਹੈ ਉਹਨਾਂ ਦਿਨਾਂ 'ਚ ਅਸੀਂ ਖਾਸ ਤੌਰ ਦੇ ਉੱਤੇ ਸਾਡੇ ਇਲਾਕੇ 'ਚ ਇਹ ਗੱਲ ਸੀ ਪੀ ਐਮ ਵਾਲਿਆਂ ਨੇ ਬਹੁਤ ਫੈਲਾਈ ਕਿ ਬਾਬਾ ਬੂਝਾ ਸਿੰਘ ਹੈ ਜਿਹੜਾ, ਇਹਨੇ ਆਪਣੇ ਮੁੰਡੇ ਕੁੜੀਆਂ ਤਾਂ ਭੇਜ ਦਿੱਤੇ ਬਾਹਰ, ਤਾਂ ਹੁਣ ਲੋਕਾਂ ਦੇ ਮੁੰਡੇ ਵਿਗਾੜਦਾ ਫਿਰਦਾ। ਇਹ ਬੜੀ ਸੁਰਜੀਤ ਸੀ ਪੀ ਐਮ ਦੀ ਪਾਰਟੀ ਨੇ।
ਅਸੀਂ ਉਂਝ ਵੀ ਕਈ ਵਾਰੀ ਬੰਦਾ ਸੋਚਦਾ ਕਿ ਕੀ ਵਾਕਿਆ ਹੀ ਕੋਈ ਕਿਸੇ ਨੂੰ ਵਿਗਾੜ ਸਕਦਾ? ਕੀ ਉਸ ਬੰਦੇ 'ਚ ਜਿਹੜਾ ਵਿਗੜਦਾ ਜਾਂ ਕਿਸੇ ਪਾਸੇ ਲੱਗਦਾ, ਖਾਸ ਦਿਸ਼ਾ 'ਚ ਜਾਂਦਾ, ਉਹਨੇ ਕੋਈ ਉਹਦਾ ਕੋਈ ਆਪਣੀ ਬੈਕਗ੍ਰਾਉਂਡ, ਉਹਦੀ ਕੋਈ ਆਪਣੀਆਂ ਪ੍ਰਸਥਿਤੀਆਂ ਨਹੀਂ ਹੁੰਦੀਆਂ? ਜੇ ਕਾਮਰੇਡ ਹਾਕਮ ਸਿੰਘ ਜਿਹੜੇ ਉਹ ਇੱਕ ਪੰਜਾਬ ਦੇ ਵਿੱਚ ਇੱਕ ਨਾਂ ਆ ਇਨਕਲਾਬੀ ਲਹਿਰ ਦੇ ਵਿੱਚ, ਉਸ ਵੇਲੇ ਖਾੜਕੂ ਲਹਿਰ, ਕਿਲ੍ਹਾ ਹਕੀਮਾਂ ਦਾ ਘੋਲ ਕਰਨ 'ਚ, ਭਿੱਖੀ ਵਾਲਾ ਘੋਲ ਕਰਨ 'ਚ, ਤਾਂ ਉਸ ਦੇ ਪਿੱਛੇ ਉਹਨਾਂ ਦਾ ਇੱਕ ਸਮਾਜਿਕ ਜਿਹੜਾ ਇੱਕ ਆਧਾਰ ਹੈ, ਲਾਈਫ ਹੈ, ਉਹ ਹੈਗੀ ਹੈ। ਜਿੱਦਾਂ ਉਹ ਦੱਸਦੇ ਹੁੰਦੇ ਸੀ ਕਿ ਇਹਨਾਂ ਦੇ ਪਿੰਡ ਤੋਂ ਜਗ੍ਹਾ ਬਣੀ ਹੋਈ ਹੈ, ਉੱਥੇ ਸੁੱਚੇ ਸੂਰਮੇ ਦੀ ਸ਼ਾਇਦ ਬਣੀ ਹੋਈ ਹੈ ਨਾ, ਸੁੱਚਾ ਸਿੰਘ ਸੂਰਮੇ ਦੀ ਜਗ੍ਹਾ ਬਣੀ ਹੋਈ ਹੈ। ਜਦੋਂ ਉਹ ਜਗ੍ਹਾ ਬਣਾਉਣੀ ਸੀ, ਉਹਦੀ ਦੇਖਭਾਲ ਕਰਨੀ ਸੀ, ਉਹਦੇ ਲਈ ਇੱਕ ਕਮੇਟੀ ਬਣੀ ਸੀ, ਤਾਂ ਉਹ ਸਭ ਤੋਂ ਛੋਟੀ ਉਮਰ ਦਾ ਹਾਕਮ ਸਿੰਘ ਸੀ ਉਹਦੇ ਵਿੱਚ। ਉਹ ਲਗਨ ਕਿਤੇ ਜਿਹੜੀ ਉਹਨੂੰ ਉੱਥੇ ਉੱਥੋਂ ਮਿਲ ਗਈ ਜਿਹੜੀ, ਉਸ ਨੇ ਉਹਦਾ ਪਿੱਛਾ ਨਹੀਂ ਛੱਡਿਆ। ਉਹਨੂੰ ਉਹਦਾ ਖਾੜਕੂਪਣ ਪਸੰਦ ਸੀ, ਚਾਹੇ ਉਹ ਕਿਸੇ ਹੋਰ ਕੰਟੈਸਟ ਵਿੱਚ ਹੋਇਆ। ਉਸ ਬੰਦੇ ਦਾ ਜਿਹੜਾ, ਕੀ ਨਾਂ ਸੀ ਉਹਨਾਂ ਦਾ, ਸੁੱਚਾ ਸੂਰਮਾ, ਸੁੱਚਾ ਸਿੰਘ ਸੂਰਮੇ ਦਾ ਚਾਹੇ ਕੰਟੈਸਟ ਹੋਰ ਹੈ, ਉਹਦੇ ਨਾਲ ਸਹਿਮਤ ਹੋਈਏ ਨਾ ਹੋਈਏ, ਲੇਕਿਨ ਉਸ ਨੂੰ ਲੱਗਾ ਵੀ ਇਹ ਜਵਾਬ ਦੇਣ ਵਾਲਾ ਬੰਦਾ ਵਾਕਿਆ ਸੀ ਉਹ। ਤੇ ਇਸ ਕਰਕੇ ਇਹ ਇਹ ਬਹੁਤ ਵਾਰੀ ਇਹ ਚੀਜ਼ਾਂ ਜਿਹੜੀਆਂ ਉਹ ਸਾਨੂੰ ਕਿੱਦਾਂ ਕਿੱਦਾਂ ਕਿੱਥੇ ਕਿੱਥੇ ਮੇਲ ਹੋ ਜਾਂਦਾ। ਮੈਂ ਇੱਕ ਇਹਦੀ ਹੋਰ ਐਗਜ਼ਾਮਪਲ ਦੇਣੀ। ਸਾਡੇ ਨਾਲ ਇੱਕ ਬਿਲਕੁਲ ਨਾਲ ਲੱਗਦਾ ਪਿੰਡ ਹੈ ਪਰਮਜੀਤ ਕਾਮਾ ਦਾ। ਪਰਮਜੀਤ ਗੁਜ਼ਰ ਗਏ ਵਿਦਿਆਰਥੀ ਲਹਿਰ 'ਚ, ਅਜਾਇਬ ਉਹਨਾਂ ਦੇ ਨਾਲ ਨਾਤੂ ਨੇ ਵੀ ਜਾਣਦੇ ਆ ਚੰਗੀ ਤਰ੍ਹਾਂ, ਸਾਰੇ ਮਿੱਤਰ ਦੇਸ਼ ਉਹਨਾਂ ਨੂੰ ਜਾਣਦੇ ਆ। ਉਹਨਾਂ ਦੇ ਪਿੰਡ ਇੱਕ ਮਿਸਤਰੀਆਂ ਦਾ ਪਰਿਵਾਰ ਹੁੰਦਾ ਸੀ, ਉਹਨਾਂ ਨੂੰ ਮਸ਼ੀਨ ਵਾਲੇ ਕਹਿੰਦੇ ਸੀ। ਇੰਜਣ ਬਣਾਉਂਦੇ ਸੀ ਉਹ, ਇੰਜਣ ਉਹਨਾਂ ਦੇ ਬਹੁਤ ਦੂਰ ਦੂਰ ਜਾਂਦੇ ਹੁੰਦੇ ਸੀ। ਉਹਨਾਂ ਦਾ ਉਹਨਾਂ ਦੇ ਸੱਤ ਅੱਠ ਭਰਾ ਸੀ ਉਹ। ਇੱਕ ਭਰਾ ਸਭ ਤੋਂ ਛੋਟਾ ਸੀ, ਉਹਦਾ ਨਾਂ ਸੀ ਧਿਆਨ ਸਿੰਘ। ਉਹ ਲਿਖਦਾ ਹੁੰਦਾ ਸੀ ਰਬਾਈ, ਤੇ ਉਹਦੇ ਜਿੱਥੇ ਰਬਾਈ ਛਪਣੀ, ਇੱਕ ਦੋ ਥਾਂ ਤੇ ਛਪਦੀ ਸੀ, ਤੇ ਉਹਦੇ ਮੂਹਰੇ ਲਿਖਿਆ ਹੁੰਦਾ ਸੀ ਧਿਆਨ ਸਿੰਘ ਰੜਕ, ਧਿਆਨ ਸਿੰਘ ਰੜਕ। ਉਹ ਜਿਹੜੀ ਇੱਕ ਤਰ੍ਹਾਂ ਨਾਲ ਉਹ ਜਿਹੜੀ ਉੱਠ ਰਹੇ ਅਮੀਰ ਤਬਕੇ ਦੀ ਕਲਾਸ ਹੈ, ਉਹ ਮੰਨੀ ਜਾਂਦੀ ਸੀ ਉਹ ਫੈਮਿਲੀ, ਕਿਉਂਕਿ ਇੰਜਣ ਵਿਕਦੇ ਸੀ, ਵੱਡੀ ਸੀ। ਉੱਪਰ ਵੀ ਉਹਨਾਂ ਦੀ ਨਹਿਰੂ ਨਾਲ ਵੀ ਇੱਕ ਵਾਰੀ ਮੁਲਾਕਾਤ ਸੀ, ਇਹ ਸਾਰਾ ਕੁਝ ਸੀਗਾ। ਇੱਕ ਉੱਥੇ ਬੰਦਾ ਸੀ ਹੋਰ ਉਸ ਪਿੰਡ ਦਾ, ਇਹਨਾਂ ਦੀ ਸੀ ਚੱਕੀ, ਚੱਕੀ ਦੇ ਆਟਾ ਪੀਂਹਦੇ ਸੀ ਲੋਕ ਸਾਰੇ, ਇੱਥੇ ਹੀ ਆਉਂਦੇ ਸੀ ਮਿਸਤਰੀਆਂ ਦੇ, ਚਲੋ ਮਸ਼ੀਨ ਵਾਲੇ ਦੇ, ਚਲੋ ਮਸ਼ੀਨ ਵਾਲੇ, ਹੋਰ ਕੋਈ ਚੱਕੀ ਹੈ ਵੀ ਨਹੀਂ ਸੀ। ਉਹਨਾਂ ਨੇ ਇੱਕ ਚੱਕੀ ਹੋਰ ਲਾ ਦਿੱਤੀ, ਚੱਕੀ ਹੋਰ ਲਾਤੀ ਉਹਨਾਂ ਨੇ। ਉਹਦੇ ਉਹਨਾਂ ਦੇ ਵਿੱਚੋਂ ਸੀ, ਟੱਬਰ ਦੇ ਵਿੱਚੋਂ। ਉਸ ਬੰਦੇ ਦਾ ਨਾਂ ਸੀ ਬਿੱਕਰ ਸਿੰਘ।
ਇੱਕ ਤਾਂ ਕਈ ਵਾਰੀ ਨਾਵਾਂ ਨਾਲ ਵੀ ਥੋੜ੍ਹਾ ਕਈ ਵਾਰੀ ਬੰਦਾ ਆਇਡੈਂਟੀਫਾਈ ਹੁੰਦਾ, ਜਿੱਦਾਂ ਬੁੱਕਣ ਹੈ, ਜੇ ਬੰਦਾ ਉੱਦਾਂ ਦਾ ਹੀ ਹੋਊਗਾ ਜਿੱਦਾਂ ਦਾ ਬੁੱਕਦਾ ਫਿਰਦਾ ਹੋਊ ਤਾਂ ਚਿਹਰਾ ਮੂਹਰਾ ਵੀ ਸ਼ਾਇਦ ਉੱਦਾਂ ਦਾ ਹੀ ਹੋਵੇ। ਇਸ ਤਰ੍ਹਾਂ ਹੀ ਉਹਦਾ ਲੱਗਦਾ ਸੀ ਵੀ ਇਹ ਜਿਹੜਾ ਬਿੱਕਰ ਹੈ, ਇਹ 'ਚ ਵੀ ਖੜ੍ਹਨ ਦੀ ਤਾਕਤ ਕੋਈ ਹੋਊਗੀ ਤਾਂ ਇਹਦੀ ਬੋਲਦਾ ਤਾਂ ਉਹਨਾਂ ਨੇ ਚੱਕੀ ਲਾਈ ਹੈ ਨਾ। ਫਿਰ ਹੋਇਆ ਕੀ ਤੇ ਉਹ ਟੱਕਰ ਹੋਈ ਨਹੀਂ ਹੁੰਦਾ। ਇੱਕ ਦਿਨ ਉਸ ਪਿੰਡ ਦੇ ਵਿੱਚ ਰਾਤ ਨੂੰ ਰਾਸ ਪੈ ਰਹੀ ਸੀ, ਰਾਤ ਨੂੰ ਰਾਸਤਾਰੀਏ ਆ ਰਹੇ ਸੀਗੇ। ਅਸੀਂ ਆਪਣੇ ਪਿੰਡ ਤੋਂ ਛੋਟੇ ਛੋਟੇ ਸੀਗੇ, ਦੇਖਣ ਚਲੇ ਗਏ ਉੱਥੇ। ਜਿੱਥੇ ਅਸੀਂ ਚੌਂਤੇ ਤੇ ਬੈਠੇ ਸੀ, ਉੱਥੇ ਇੱਕ ਉਹ ਧਿਆਨ ਸਿੰਘ ਤੇ ਉਹਦਾ ਭਤੀਜਾ ਸੀ ਸੋਹਣ, ਉਹ ਬੈਠੇ ਸੀ। ਦੋਨੇ ਫੁੱਟਬਾਲ ਖੇਡਦੇ ਹੁੰਦੇ ਸੀ। ਤੋ ਦੂਜੇ ਪਾਸੇ ਬਿੱਕਰ ਦਾ ਪਤਾ ਨਹੀਂ ਸੀ ਕਿੱਥੇ ਕੁ ਬੈਠਾ, ਪਤਾ ਨਹੀਂ ਸਾਨੂੰ। ਧਿਆਨ ਸਿੰਘ ਨੇ ਉਹਨੂੰ ਦਿੱਤਾ ਗਾਉਣੇ ਵਾਲੇ ਨੂੰ ਰੁਪਈਆ ਤੇ ਉਹਦੀ ਬੇਲ ਕਰਾਈ। ਧਿਆਨ ਸਿੰਘ ਰੜਕਦੇ ਰੁਪਏ ਦੀ ਬੇਲ। ਉਹਦੇ ਪਤਾ ਲੱਗਾ ਜਦੋਂ ਮੋਹਰੇ ਨਾ ਬਿੱਕਰ ਤੋਂ ਡਾਂਗ ਲੈ ਕੇ ਖੜਾ ਹੋ ਗਿਆ। ਕਿਹੜਾ ਉਹ ਕਹਿੰਦਾ ਕੰਮ ਵਿੱਚ ਰੜਕ ਜੰਮ ਪਿਆ, ਕਾ ਉਹਨੇ ਮਾਰਿਆ ਦਬਕਾ ਤੇ ਡਾਂਗਾਂ ਚੱਲ ਪਈ। ਉਹ ਸਾਰਾ ਪਿੰਡ ਖਿੜ ਗਿਆ ਵਿੱਚ ਉਹ ਗਾਉਣੇ ਵਾਲੇ ਇੱਧਰ ਉੱਧਰ ਭੱਜੀ ਫਿਰਨ, ਗਲੀਆਂ 'ਚ ਭੀੜ ਪਈ ਹੋਈ, ਹਨੇਰਾ ਸੀਗਾ, ਬੱਤੀਆਂ ਹੈ ਨਹੀਂ ਸੀ ਜਗਦੀਆਂ ਕਿਸੇ ਪਾਸੇ ਵੀ। ਕੋਈ ਕਹੇ ਤਲਵਾਰ ਕੱਢੀ ਆ ਬਿੱਕਰ ਨੇ, ਕੋਈ ਕਹੇ ਵੱਢ ਦਿੱਤਾ ਕਿਸੇ ਨੇ। ਪਰ ਉਹ ਇੱਕ ਗੱਲ ਇਹ ਸਾਨੂੰ ਇਹ ਜੋ ਮੇਰੇ ਇੰਪ੍ਰੈਸ਼ਨ ਦੇਰ ਤੱਕ ਵੀ ਇਹ ਰਿਹਾ ਕਿ ਬਿੱਕਰ ਦੇ ਵਿੱਚ ਨਾ ਵਹਿਣ ਦੇ ਖਿਲਾਫ ਖੜ੍ਹਨ ਦੀ ਜੁਰਤ ਹੈ, ਉਹਦੇ ਖਿਲਾਫ ਉਹਦੇ ਉਸ ਵਹਿਣ ਦੇ ਖਿਲਾਫ ਚੱਲਣ ਉਹਦੇ 'ਚ ਹਿੰਮਤ ਹੈਗੀ ਹੈ, ਖੜ੍ਹ ਸਕਦਾ ਹੈ। ਇਸੇ ਤਰ੍ਹਾਂ ਸ਼ਾਇਦ ਇਹੀ ਕੁਛ ਕਾਰਨ ਹੋਣਗੇ। ਮੈਂ ਕਦੇ ਕਦੇ ਆਪਣੇ ਕਿਸੇ ਆਰਟੀਕਲ 'ਚ ਵੀ ਲਿਖਿਆ, ਮੈਂ ਛੋਟਾ ਹੁੰਦਾ ਆਪਣੇ ਤਾਇਆ ਜੀ ਨਾਲ ਜਦੋਂ ਕਾਨਫਰੰਸ ਦੇਖਣ ਮੈਨੂੰ ਲੈ ਕੇ ਜਾਂਦੇ ਸੀ, ਭਗਤ ਸਿੰਘ ਦੇ ਮੇਲਾ, ਸਾਡੇ ਕਹਿੰਦੇ ਭਗਤ ਸਿੰਘ ਦਾ ਮੇਲਾ ਲੱਗਦਾ ਖਟਕੜ ਕਲਾਂ ਹਰ ਸਾਲ ਹੀ, ਉਦੋਂ ਤਾਂ ਤਿੰਨ ਦਿਨ ਦਾ ਲੱਗਦਾ ਹੁੰਦਾ ਸੀ। ਉੱਥੇ ਲੈ ਕੇ ਜਾਂਦੇ ਸੀ ਤੇ ਮੇਰਾ ਮੱਲੋ ਮੱਲੀ ਜੀ ਕਰਨਾ ਵੀ ਜਿੱਥੇ ਲਾਲ ਝੰਡੇ ਵਾਲੇ ਹੁੰਦੇ ਆ ਇੱਥੇ ਜ਼ਰੂਰ ਜਾਣਾ, ਮੈਨੂੰ ਲੈ ਕੇ ਜਾਣ ਇਹ। ਦੂਜਾ ਜਿੱਥੇ ਅਕਾਲੀਆਂ ਦੀ ਸਟੇਜ ਲੱਗਦੀ ਆ ਉੱਥੇ ਜ਼ਰੂਰ ਲੈ ਕੇ ਜਾਣ, ਉਹ ਵੀ ਮੇਰਾ ਸੁਣਨ ਨੂੰ ਜੀ ਕਰਦਾ, ਦੋਨੇ ਪਾਸੇ ਮੇਰਾ ਸੁਣਨ ਨੂੰ ਜੀ ਕਰਦਾ। ਹੁਣ ਇਹ ਬਿਲਕੁਲ ਹੀ ਮੈਨੂੰ ਲੱਗਦਾ ਕਿ ਉਹ ਜਿਹੜੀ ਬੈਕਗਰਾਉਂਡ ਹੈ ਬਚਪਨ ਦੀ, ਇਹ ਦੋਨੋਂ ਚੀਜ਼ਾਂ ਉਹਦੀ ਉਹਦੇ ਚੋਂ ਪੈਦਾ ਹੁੰਦੀਆਂ ਸੀ। ਤੇ ਜਦੋਂ ਤੁਸੀਂ ਉਸ ਨੂੰ ਉਹ ਚੀਜ਼ਾਂ ਤੁਹਾਨੂੰ ਪ੍ਰੇਰਦੀਆਂ ਰਹਿੰਦੀਆਂ, ਧੱਕਦੀਆਂ ਰਹਿੰਦੀਆਂ ਕਿ ਅੱਗੇ ਚਲੋ, ਜਿੱਦਾਂ ਜਿੱਦਾਂ ਤੁਹਾਨੂੰ ਮਾਹੌਲ ਬਣਦਾ ਚਲੇ ਜਾਂਦਾ, ਹਾਲਾਤ ਬਣਦੇ ਚਲੇ ਜਾਂਦੇ ਆ, ਤੁਸੀਂ ਉਸ ਪਾਸੇ ਅੱਗੇ ਜਾਂ ਪਿੱਛੇ ਉੱਥੋਂ ਹਟਣਾ, ਜਾਂ ਅੱਗੇ ਵਧਦੇ ਹੋ ਜਾਂ ਪਿੱਛੇ ਹਟਦੇ ਹੋ। ਤਾਂ ਮੈਨੂੰ ਤਾਂ ਇਹ ਲੱਗਦਾ ਜਿਵੇਂ ਉਹਨਾਂ ਨੇ ਜ਼ਿਕਰ ਵੀ ਕੀਤਾ ਕਿ ਡਾਕਟਰ ਬਣਨ ਦਾ ਮੇਰਾ ਉਹ ਬੜਾ ਜਿਹੜਾ ਟਾਈਮ ਸੀ ਨਾ, ਕੈਰੋਂ ਸ਼ਾਹੀ ਦਾ ਟਾਈਮ ਸੀ। ਮੈਂ ਉਹਨਾਂ ਦੇ ਕੈਰੋਂ ਦੇ ਬੜੇ ਜ਼ੁਲਮ ਦੇਖੇ, ਸੁਣੇ, ਅਸੀਂ ਪੜ੍ਹਦਿਆਂ ਨੇ, ਅਖਬਾਰ ਪੜ੍ਹਦਿਆਂ ਨੇ ਵੀ, ਖੁਸ਼ ਸੀ ਕਿ ਮੋਰਚਾ ਲੱਗਿਆ ਸੀ ਉਸ ਵੇਲੇ ਦੇ ਵੀ। ਤਾਂ ਮੈਨੂੰ ਇਹ ਲੱਗਦਾ ਕਾਂਗਰਸ ਹੈ ਜਿਹੜੀ ਨਾ, ਇਹਦੇ ਬੰਦੇ ਬੜੇ ਭੈੜੇ ਆ, ਇਹ ਤਾਂ ਬੰਦੇ ਨੂੰ ਕੁਚਲ ਕੇ ਰੱਖ ਦਿੰਦੇ ਆ। ਜੇ ਮੈਂ ਇੱਥੇ ਕਿਤੇ ਲੱਗ ਗਿਆ, ਕੋਈ ਮੁਲਾਜ਼ਮ ਲੱਗ ਗਿਆ, ਇਹਨੂੰ ਤਾਂ ਮੇਰੀ ਬਦਲੀ ਕਰ ਰੱਖਿਆ ਕਰਨੀ ਹੈ, ਮੈਂ ਤਾਂ ਕੁਛ ਵੀ ਨਹੀਂ ਕਰ ਸਕਦਾ, ਫਿਰ ਆਪਣੇ ਘਰ ਬੈਠਾ ਮੈਂ ਕੀ ਕਰੂੰਗਾ? ਜੇ ਡਾਕਟਰ ਹੋਊਗਾ ਤਾਂ ਆਪਣੇ ਇੱਥੇ ਦੋ ਦੁਕਾਨ ਦੀਆਂ ਸ਼ੀਸ਼ੀਆਂ ਰੱਖ ਕੇ ਬੈਠਾ ਰਹੂੰਗਾ, ਕੁਛ ਨਹੀਂ, ਨਾ ਕਿਸੇ ਦੀ ਮੰਨਾਂ, ਨਾ ਕੋਈ ਬਦਲੀ ਦਾ ਡਰ, ਨਾ ਕਿਸੇ ਹੋਰ ਚੀਜ਼ ਦਾ ਡਰ।
ਇਸ ਭਾਵਨਾ ਦੇ ਵਿੱਚੋਂ ਮੇਰੀ ਉਹ ਉਹ ਚੀਜ਼ ਨਿਕਲੀ ਸੀ। ਉਹ ਟੀਚਰਾਂ ਨੂੰ ਇਹ ਸੀ ਵੀ ਇਹ ਪੜ੍ਹਨ ਲਿਖਣ ਵਾਲਾ ਬੰਦਾ ਆ, ਮੁੰਡਾ ਚੰਗਾ ਆ, ਹੈ ਗਰੀਬ ਘਰ ਦਾ, ਤੇ ਜਿਹਨੂੰ ਲਾ ਦਈਏ ਚਲੋ ਇਹਦੀ ਜ਼ਿੰਦਗੀ ਸੁਧਰ ਜਾਊਗੀ। ਉਹਨਾਂ ਦਾ ਦੋਨਾਂ ਦਾ ਹੀ ਇਹ ਸੀ। ਤੇ ਜਦੋਂ ਉਹ ਘਟਨਾਕ੍ਰਮ ਵਾਪਰਿਆ, ਪਹਿਲੇ ਸਾਲ ਮੇਰੀ ਮਾਰਕ ਸ਼ੀਟ ਲੇਟ ਹੋ ਗਈ। ਅਗਲੇ ਸਾਲ ਮੈਂ ਜਨਰਲ ਕੈਟਾਗਰੀ ਦੇ ਨਾਲ ਨਾਲ ਇੱਕ ਹੁੰਦੀ ਆ economically backward, economically backward category ਉਦੋਂ ਸੀਗੀ, ਉਹ 'ਚ ਪੰਜ ਸੀਟਾਂ ਹੁੰਦੀਆਂ ਸੀ, ਉਹਦੇ 'ਚ ਮੈਂ ਅਪਲਾਈ ਕਰ ਦਿੱਤਾ। ਉਹਦੇ 'ਚ ਮੇਰਾ ਨੰਬਰ ਆਇਆ ਛੇਵਾਂ, ਪੰਜ ਰੱਖਣੇ ਸੀ। ਉਸ ਵੇਲੇ ਬਦਲਿਆ ਨਿਯਮ ਉਹਨਾਂ ਨੇ ਕਿ ਜਿਹੜੇ ਮੁੰਡੇ ਆਉਂਦੇ ਸੀ, ਮੁੰਡੇ ਕੁੜੀਆਂ ਆ ਜਾਂਦੇ ਸੀਗੇ ਜਨਰਲ ਕੈਟਾਗਰੀ 'ਚ ਮੈਰਿਟ ਲਿਸਟ ਵਿੱਚ, ਰਿਜ਼ਰਵ ਵਾਲਿਆਂ ਨੂੰ ਉੱਥੇ ਸ਼ਿਫਟ ਕਰ ਦਿੰਦੇ ਸੀ, ਉੱਥੇ ਚਲੇ ਜਾਂਦੇ ਸੀ। ਉਸ ਸਾਲ ਉਹਨਾਂ ਨੇ ਉਹ ਨਹੀਂ ਕੀਤਾ, ਕਿਸੇ ਨੂੰ ਫੇਵਰ ਕਰਨਾ ਉਹ ਉਦੋਂ ਉਦੋਂ ਰਹਿ ਗਿਆ। ਤੇ ਇਹ ਹੋਇਆ ਕਿ ਉਹ ਜਿਹੜਾ ਮੁੰਡਾ ਸੀ ਜਿਹੜਾ ਪੰਜਵੇਂ ਨੰਬਰ ਤੇ ਆਉਂਦਾ ਸੀ, ਉਸ ਨੂੰ ਮੈਂ ਜਾਣਦਾ ਸੀ ਜਲੰਧਰ ਤੋਂ, ਡੀਏਵੀ ਕਾਲਜ ਦੌਰਾਨ। ਉਹ ਮਨੀਲਾ ਤੋਂ ਆਇਆ ਹੋਇਆ ਸੀ, ਬਠਿੰਡੇ ਉਹਨਾਂ ਦੀ ਫੈਕਟਰੀ ਸੀ। ਇਸ ਦਾ ਉਹ ਉਹ ਬੈਕਵਰਡ ਕਲਾਸ ਦਾ ਸਰਟੀਫਿਕੇਟ ਬਣਾ ਕੇ ਲਿਆਇਆ ਹੈ, ਇਕਨੋਮਿਕਲੀ ਬੈਕਵਰਡ। ਇਕਨੋਮਿਕਲੀ ਬੈਕਵਰਡ ਹੈ ਹੀ ਨਹੀਂ ਸੀ ਉਹ। ਹੁਣ ਉਹਦੀ ਸੀਟ ਕੌਣ ਰੱਦ ਕਰਾਵੇ? ਮੇਰੇ ਤਾਂ ਕੋਲ ਇੰਨਾ ਨਾ ਮੇਰੇ ਘਰਦਿਆਂ ਕੋਲ ਪੈਸੇ ਨਹੀਂ ਸੀ ਕਿ ਮੈਂ ਹਾਈ ਕੋਰਟ 'ਚ ਕੋਈ ਰਿਟ ਕਰ ਸਕਦਾ, ਨਹੀਂ ਤਾਂ ਮੈਨੂੰ ਸੀਟ ਮਿਲ ਜਾਂਦੀ, ਨਹੀਂ ਇਹ ਸਮਰੱਥਾ ਹੀ ਨਹੀਂ ਸੀ ਇਹ। ਤੋ ਉਸ ਚੀਜ਼ ਨੇ ਇੱਕ ਇਹ ਲਾਇਆ ਵੀ ਇਹ ਜਿਹੜਾ ਧੱਕਾ ਕਰਨ ਵਾਲੇ ਲੋਕ ਹੈ, ਇਹ ਜਿਹੜੇ ਜਿਹੜੇ ਬੰਦਿਆਂ ਦੇ ਹੱਕ ਮਾਰਦੇ ਆ, ਇਹ ਇਹਨਾਂ ਦੇ ਖਿਲਾਫ ਲੜਨਾ ਬਹੁਤ ਜ਼ਰੂਰੀ ਆ ਤੇ ਜ਼ਿੰਦਗੀ ਕੰਪਰੋਮਾਈਜ਼ ਕਰਕੇ ਨਹੀਂ ਲੜੀ ਨਹੀਂ ਰਹਿ ਸਕਦਾ ਬੰਦਾ। ਮੈਂ ਹੁਣ ਕੀ ਕਰਾਂ ਫਿਰ? ਉਹਨਾਂ ਦੇ ਪੈਰ ਫੜਾਂ ਜਾ ਕੇ, ਕਿਸੇ ਦੀ ਮਿੰਨਤ ਕਰਾਂ, ਜਾਂ ਸਭ ਕੁਝ ਛੱਡ ਕੇ ਕਿਸੇ ਹੋਰ ਪਾਸੇ ਨਿਕਲ ਜਾਵਾਂ ਜਾਂ ਮਰ ਹੀ ਜਾਵਾਂ? ਇਹ ਨਹੀਂ। ਫਿਰ ਮੇਰੇ ਕੋਲ ਇਹੀ ਹੋਇਆ ਵੀ ਇਤਫਾਕ ਇਹ ਹੋ ਗਿਆ ਕਿ ਉਹਨਾਂ ਦੇ ਵਿੱਚ ਹੀ ਨਕਸਲਬਾੜੀ ਲਹਿਰ ਆ ਗਈ। ਸਤਾਹਠ 'ਚ ਨਕਸਲਬਾੜੀ ਲਹਿਰ ਆ ਗਈ, ਸਤਾਹਠ ਦੇ ਅਖੀਰ ਤੱਕ ਸਾਡੇ ਇਲਾਕੇ 'ਚ ਪਹੁੰਚਣ ਲੱਗ ਗਈ ਤੇ ਉਹਨਾਂ ਦੇ ਵਿੱਚ ਸਾਡਾ ਸੰਪਰਕ ਹੋਣਾ ਸ਼ੁਰੂ ਹੋ ਗਿਆ। ਤੇ ਉਹ ਤੋਂ ਫਿਰ ਇਹ ਲੱਗਿਆ ਵੀ ਰਸਤਾ ਤਾਂ ਆਹੀ ਹੈ ਨਾ, ਇਨਕਲਾਬ ਰਸਤਾ, ਸਭ ਸਮੱਸਿਆਵਾਂ ਦਾ ਸਮਾਧਾਨ ਕਰਨ ਵਾਲਾ ਜਿਹੜਾ ਰਸਤਾ ਉਹ ਇਨਕਲਾਬ ਦਾ ਰਸਤਾ ਹੈ, ਉਹਦੇ ਤੇ ਚੱਲੀਏ, ਜੋ ਹੁੰਦਾ ਦੇਖਿਆ ਜਾਊਗਾ ਉਹਦੇ ਉੱਤੇ। ਉਸ ਵੇਲੇ ਤੇ ਇਹ ਵੀ ਲੱਗਦਾ ਸੀ, ਬਹੁਤੇ ਲੋਕਾਂ ਨੂੰ ਇਹ ਲੱਗਦਾ ਸੀ, ਮੈਨੂੰ ਪਿੱਛੇ ਜਿਹੇ ਵੀ ਇੱਕ ਸੱਜਣ ਮਿਲੇ ਪਿਛਲੇ ਸਾਲ ਜਗਰਾਉਂ, ਤੇ ਉਹ ਕਹਿੰਦੇ ਤੁਸੀਂ ਆਏ ਨਹੀਂ ਕਦੇ। ਮੈਂ ਕਿਹਾ ਵੀ ਤੁਸੀਂ ਕਿਤੇ ਯਾਦ ਕਰਿਓ ਤਾਂ ਮੈਂ ਜ਼ਰੂਰ ਆ ਜਾਊਂਗਾ। ਕਹਿੰਦੇ ਤੁਹਾਡੇ ਕੋਲੋਂ ਇਹ ਪੁੱਛਣਾ ਵੀ ਇਨਕਲਾਬ ਹੁਣ ਕਿੱਡੀ ਕੁ ਦੂਰ ਹੈ। ਉਦੋਂ ਤਾਂ ਸਾਨੂੰ ਕਹਿੰਦੇ ਇੱਦਾਂ ਲੱਗਦਾ ਹੁੰਦਾ ਸੀ ਵੀ ਬਹੁਤ ਨੇੜੇ ਹੈ।
ਮੈਂ ਕਿਹਾ ਵੀ ਜਿੱਥੇ ਤੱਕ ਮੇਰੀ ਗੱਲ ਹੈ, ਮੈਂ ਕਦੇ ਇਹਨੂੰ ਇੱਦਾਂ ਨਹੀਂ ਦੇਖਿਆ। ਮੈਂ ਸ਼ੁਰੂ 'ਚ ਵੀ ਆਇਆ, ਹੁਣ ਤੱਕ ਵੀ ਮੈਂ ਐਉਂ ਨਹੀਂ ਦੇਖਿਆ ਵੀ ਪਿੱਛੇ ਬਹੁਤ ਚਲਾ ਗਿਆ ਜਾਂ ਨੇੜੇ ਬਹੁਤ ਆ ਗਿਆ। ਇਹਨੂੰ ਪਾਸੇ ਰੱਖ ਕੇ ਇਹਨੂੰ ਪਾਸੇ ਰੱਖ ਕੇ ਕਿ ਜੋ ਚੀਜ਼ ਦੇ ਉੱਤੇ ਲੜਨ ਵਾਲੇ ਇਸ਼ੂ ਆ ਜਿਹੜੇ, ਉਹਨਾਂ ਦੇ ਉੱਤੇ ਇਕਾਗਰ ਕਰਕੇ ਅੱਗੇ ਚੱਲੀਏ। ਇਹ ਚੀਜ਼ਾਂ ਵੱਧ ਘੱਟ ਵਾਲੀਆਂ ਇਹ ਵਾਪਰਦੀਆਂ ਰਹਿਣ, ਇਹ ਹੁੰਦੀਆਂ ਰਹਿਣਗੀਆਂ, ਲੇਕਿਨ ਇਹ ਸਹੀ ਰਹੇ ਕਿ ਦਿਸ਼ਾ ਜਿਹੜੀ ਜਿਹਤੇ ਇਕਾਗਰ ਹੋਣਾ ਸੀ ਉਹ ਲਾਜ਼ਮੀ ਤੌਰ ਤੇ ਸਾਡੀ ਸਹੀ ਰਹੇ ਤੇ ਆਪਣੇ ਆਪ ਤੁਸੀਂ ਫਿਰ ਉਸ ਪਾਸੇ ਚਲੇ ਜਾਂਦੇ। ਮੈਨੂੰ ਇੱਕ ਪਾਸ਼ ਦੀ ਵੀ ਉਹਦੀ ਕਵਿਤਾ 'ਚ ਸ਼ਾਇਦ ਕਿਤੇ ਇੱਕ ਹੈਗਾ ਕਿ ਵਕਤ ਕੋਈ ਕੁੱਤਾ ਨਹੀਂ। ਇਹ ਕਹਿੰਦਾ ਮਾਓ ਮਾਓ ਕਹਿੰਦਾ ਹੈ, ਮਾਓ ਮਾਓ ਕਹਿੰਦਾ, ਮਾਓ ਕਹਿਣ ਵਾਲਾ ਕੌਣ ਹੁੰਦਾ ਹੈ? ਉਹਦੀ ਕਵਿਤਾ ਕਿੱਦਾਂ ਦੀ ਭਾਵਨਾ 'ਚ ਇਸ ਤਰ੍ਹਾਂ ਦੀ ਕਵਿਤਾ ਹੈ, ਕਿਉਂਕਿ ਸਰਕਮਸਟੈਂਸਸ ਨੇ ਤੁਹਾਨੂੰ ਲੈ ਕੇ ਜਾਣਾ ਕਿਸੇ ਪਾਸੇ, ਹਾਲਾਤ ਨੇ ਤੁਹਾਨੂੰ ਪਾਸੇ ਲੈ ਕੇ ਜਾਣਾ, ਤੇ ਜੇ ਤੁਸੀਂ ਹਾਲਾਤ ਦੇ ਨਾਲ ਇੱਕ ਸੁਰ ਹੈਗੇ ਆ ਫਿਰ ਤੁਸੀਂ ਚੰਗੇ ਪਾਸੇ ਚਲੇ ਜਾਓਗੇ। ਜੇ ਤੁਸੀਂ ਹਾਲਾਤ ਦੇ ਨਾਲ ਚੰਗੇ ਇੱਕ ਸੁਰ ਨਹੀਂ ਹੈਗੇ ਫਿਰ ਫਿਰ ਗੱਲ ਉਲਟ ਹੋ ਜਾਂਦੀ ਹੈ। ਤੋ ਇਸ ਕਰਕੇ ਪਿਆਰੇ ਮਿੱਤਰੋ, ਜ਼ਿੰਦਗੀ 'ਚ ਇਹ ਬਣੇ ਰਹਿਣ ਲਈ ਵੀ ਤੁਸੀਂ ਇਨਕਲਾਬ ਦੇ ਵਿੱਚ ਕਿੰਨੀ ਦੇਰ ਤੱਕ ਹਿੱਸਾ ਪਾਉਣਾ, ਇਹ ਬੰਦੇ ਦੀਆਂ ਆਪਣੀ ਚੋਣ ਤੇ ਉਹਦੀ ਆਪਣੀ ਪ੍ਰਤੀਬੱਧਤਾ ਜਿਹੜੀ ਉਹਦੇ ਉੱਤੇ ਨਿਰਭਰ ਕਰਦਾ ਹੁੰਦਾ। ਹਾਲਾਤ ਤਰ੍ਹਾਂ ਤਰ੍ਹਾਂ ਦੇ ਆਉਂਦੇ ਆ, ਇੱਦਾਂ ਵੀ ਲੱਗਦਾ ਹੁੰਦਾ ਵੀ ਅੱਜ ਤੋਂ ਬਾਅਦ ਤਾਂ ਸ਼ਾਇਦ ਸੂਰਜ ਚੜ੍ਹਨਾ ਹੀ ਨਹੀਂ, ਅੱਜ ਤਾਂ ਕਾਲਖ ਇੰਨੀ ਹੋ ਗਈ ਹੈ, ਕੱਲ੍ਹ ਨੂੰ ਨਹੀਂ ਸੂਰਜ ਚੜ੍ਹਨਾ। ਗੁਰਬਖਸ਼ ਸਿੰਘ ਪ੍ਰੀਤਲੜੀ ਦੀ ਇੱਕ ਬਹੁਤ ਵੱਡੀ ਇੱਕ ਲਾਈਨ ਹੁੰਦੀ ਹੈ, ਉਹਦੀਆਂ ਕਿਤਾਬਾਂ 'ਚ ਹੁਣ ਵੀ ਜਿਹੜੀਆਂ ਪੜ੍ਹੋਗੇ ਤੁਸੀਂ ਤਾਂ ਤੁਹਾਨੂੰ ਮਿਲ ਜਾਊਗੀ। ਉਹ ਕਹਿੰਦਾ ਸੀ ਵੀ ਆਖਰ ਨਹੀਂ ਕਦੇ ਆਉਂਦੀ, ਆਖਰ ਨਹੀਂ ਆਉਂਦੀ। ਜਦੋਂ ਲੱਗਦਾ ਵੀ ਹਨੇਰਾ ਹੀ ਹਨੇਰਾ ਨਹੀਂ, ਕਹਿੰਦਾ ਸਵੇਰੇ ਸੂਰਜ ਨਿਕਲਦਾ ਜ਼ਰੂਰ ਆਊਗਾ, ਜ਼ਰੂਰ ਸੂਰਜ ਚੜੂਗਾ ਜ਼ਰੂਰ ਆ ਕੇ। ਇਹ ਆਸ ਹੈ ਜਿਹੜੀ, ਇਹ ਠੀਕ ਹੈ ਕਿ ਆਸ ਇਕੱਲੀ ਜਿਹਨੂੰ ਕਹਿੰਦੇ ਆ ਅੰਧ ਵਿਸ਼ਵਾਸ, ਉਹਦੇ ਸਿਰ ਤੇ ਨਹੀਂ ਹੋਣੀ ਚਾਹੀਦੀ। ਇੱਕ ਜਾਗਰੂਕ ਇਨਸਾਨ ਹੈ ਜਿਹੜਾ, ਉਹਦੀ ਆਸ ਵਿਗਿਆਨਕ ਆਧਾਰ ਦੇ ਉੱਤੇ ਹੋਣੀ ਚਾਹੀਦੀ, ਸਾਇੰਸ ਦੇ ਉੱਤੇ ਹੋਣੀ ਚਾਹੀਦੀ ਹੈ ਵੀ ਵਾਕਿਆ ਵੀ ਇਹ ਚੀਜ਼ਾਂ ਇੱਧਰ ਨੂੰ ਤੁਰਦੀਆਂ, ਇਹਨਾਂ ਨੇ ਅੱਗੇ ਲੈ ਕੇ ਜਾਣਾ, ਇਹਨਾਂ ਨੇ ਪਿੱਛੇ ਲੈ ਕੇ ਜਾਣਾ। ਇਹ ਚੀਜ਼ ਆਪਣੇ ਆਪ ਹੀ ਕਈ ਵਾਰੀ ਉਸ ਚੀਜ਼ ਨੂੰ ਅਸਰਟ ਕਰਦੀ ਹੈ। ਜਿਸ ਤਰ੍ਹਾਂ ਹੁਣ ਵੀ ਆ ਇੱਕ ਬੜਾ ਮੁੱਦਾ ਬਣਿਆ ਹੋਇਆ ਲਿਟਰੇਚਰ ਦੇ ਵਿੱਚ ਵੀ ਆ, ਦੂਜੀਆਂ ਥਾਵਾਂ ਦੇ ਉੱਤੇ ਵੀ ਆ, ਆਰਟੀਫਿਸ਼ੀਅਲ ਇੰਟੈਲੀਜੈਂਸ ਦਾ। ਉੱਥੇ ਸਵਾਲ ਖੜਾ ਹੋ ਜਾਂਦਾ, ਮਸ਼ੀਨ ਜਿੱਤੂਗੀ ਕਿ ਬੰਦਾ ਜਿੱਤੂਗਾ? ਕੌਣ ਜਿੱਤੂਗਾ ਇਹਨਾਂ 'ਚ? ਮਸ਼ੀਨ ਨੇ ਨਹੀਂ ਜਿੱਤਣਾ ਹੈ। ਮਸ਼ੀਨ ਜਿੱਡੀ ਮਰਜ਼ੀ ਪਰਫੈਕਟ ਬਣਾ ਲਓ, ਜਿੱਡੀ ਮਰਜ਼ੀ ਤਾਕਤਵਰ ਬਣਾ ਲਓ, ਜੋ ਕੁਛ ਉਹ ਕਿਤੇ ਕਰਦੀ ਹੈ, ਉੱਪਰ ਜਾਂਦੀ ਹੈ, ਅਸਮਾਨ ਤੇ ਜਾਂਦੀ ਹੈ, ਹੇਠਾਂ ਜਾਂਦੀ ਹੈ, ਕੁਛ ਵੀ ਕਰ ਲਵੇ, ਆਖਰ ਉਸ ਨੂੰ ਬੰਦੇ ਦੇ ਅਧੀਨ ਰਹਿਣਾ ਪਊ।
ਜੇ ਇਹ ਸਮਝਣਾ ਕਿ ਮਸ਼ੀਨ ਉੱਤੇ ਲੈ ਕੇ ਜਾਊਗੀ, ਉਹ ਸਾਰਾ ਕੁਝ ਬੰਦੇ ਨੂੰ ਰਿਪਲੇਸ ਕਰ ਦਊਗੀ, ਫਿਰ ਤਾਂ ਤੁਸੀਂ ਇੱਕ ਇੱਕ ਥਿਊਰੀ ਹੋਰ ਹੈ। ਫਿਰ ਇਹਦਾ ਮਤਲਬ ਆ ਜਿਹੜਾ ਮਨੁੱਖ ਹੈ, ਇਹਨੂੰ ਮਾਰਨਾ ਜ਼ਰੂਰੀ ਹੈ। ਇਹਨੂੰ ਮਾਰੋ ਤਾਂ ਮਸ਼ੀਨਾਂ ਦਾ ਰਾਜ ਆ ਜਾਏ। ਉਹ ਫਿਰ ਜਿਹੜੀਆਂ ਜਿੱਥੇ ਇੱਕ ਬੰਦਾ ਕੰਮ, ਜਿੱਥੇ ਸੌ ਬੰਦਾ ਕੰਮ ਕਰਦਾ, ਇੱਕ ਮਸ਼ੀਨ ਕੰਮ ਕਰੂ। ਜੇ ਫਿਰ ਸੌ ਉਹ ਜਿਹੜੀ ਜਿੱਥੇ ਇੱਕ ਬੰਦਾ ਕੰਮ ਕਰੂ, ਉਹਨਾਂ ਉਹੋ ਜਿਹਾ ਸੌ ਬੰਦੇ ਨੂੰ ਚਲਾਉਣ ਲਈ ਫਿਰ ਇੱਕ ਬੰਦਾ ਉੱਪਰ ਚਾਹੀਦਾ, ਕਿਤੇ ਤਾਂ ਇੱਕ ਬੰਦਾ ਚਾਹੀਦਾ ਨਾ। ਫਿਰ ਉਹ ਬੰਦਾ ਸਾਰਿਆਂ ਦਾ ਸਰਵੋਤਮ ਹੋਊਗਾ। ਫਿਰ ਜਿਹਨੂੰ ਮਰਜ਼ੀ ਉਹ ਮਾਰ ਦੇਵੇ, ਅੱਧੀ ਦੁਨੀਆ ਤੋਂ ਉਹਨੇ ਮਾਰ ਕੇ ਬਣਿਆ ਹੋਣਾ। ਇਸ ਕਰਕੇ ਅੱਜ ਇਹ ਬੜਾ ਵੱਡਾ ਸਵਾਲ ਸਾਇੰਸ ਦੇ ਸਾਹਮਣੇ ਵੀ ਹੈਗਾ ਕਿ ਆਰਟੀਫਿਸ਼ੀਅਲ ਜਿਹੜੀ ਇਹ ਨਕਲੀ ਬੌ- ਬੌਧਿਕਤਾ, ਮਸਨੂਈ ਬੌਧਿਕਤਾ ਹੈਗੀ ਹੈ, ਉਹ ਸਿਰੇ ਲੱਗ ਜਾਊਗੀ। ਲੋਕ ਉਹਦੇ ਬੜੇ ਗੁਣ ਗਾਉਂਦੇ ਆ ਜੀ, ਇੱਦਾਂ ਹੋ ਗਿਆ, ਇੱਦਾਂ ਹੋ ਗਿਆ, ਹੁਣ ਤਾਂ ਇਸ ਤਰ੍ਹਾਂ ਹੋ ਜਾਣਾ, ਸਾਰਾ ਕੁਛ ਇੱਦਾਂ ਹੋਣ ਲੱਗ ਜਾਣਾ, ਲੋੜ ਨਹੀਂ ਪੈਣੀ ਕਿਸੇ ਚੀਜ਼ ਦੀ। ਨਹੀਂ, ਇੱਦਾਂ ਨਹੀਂ ਹੈ। ਇਹ ਉਹਨਾਂ ਨੇ ਇਸ ਚੀਜ਼ ਨੂੰ ਹੱਥ ਤਾਂ ਪਾਇਆ। ਵੱਡੀਆਂ ਜਿਹੜੀਆਂ ਕੰਪਨੀਆਂ ਦੁਨੀਆ ਦੀਆਂ, ਉਹ ਵੱਡੀਆਂ ਕੰਪਨੀਆਂ ਜਿਹੜੀਆਂ ਉਹ ਖੁਸ਼ਹਾਲੀ ਨਹੀਂ ਵੇਚ ਰਹੀਆਂ ਇਸ ਵੇਲੇ, ਮੌਤ ਵੇਚ ਰਹੀਆਂ। ਉਹ ਜੋ ਸਾਜ਼ ਸਮਾਨ ਤਿਆਰ ਕਰ ਰਹੀਆਂ, ਉਹ ਇੱਦਾਂ ਦਾ ਮਾਨਵ ਦੇ ਵਿਰੁੱਧ ਜਾਣੇ ਵਾਲਾ ਹੈ ਕਿ ਉਹ ਬੰਦੇ ਦੀ ਨਸਲ ਨੂੰ ਛੱਡੂਗਾ ਨਹੀਂ ਹੈ, ਜੇ ਟੋਟਲ ਉੱਥੇ ਚਲੇ ਗਏ। ਇਸ ਕਰਕੇ ਅੱਜ ਇਨਸਾਨੀਅਤ ਨੂੰ ਬਚਾਉਣ ਦੀ, ਸਮਾਜ ਨੂੰ ਬਚਾਉਣ ਦੀ, ਵਾਤਾਵਰਨ ਨੂੰ ਬਚਾਉਣ ਦੀ ਜਿਹੜੀ ਜ਼ਰੂਰਤ ਹੈ, ਉਹ ਬਹੁਤ ਵੱਡੀ ਸਾਡੇ ਸਾਰਿਆਂ ਦੇ ਸਾਹਮਣੇ ਆ ਕੇ ਖੜੀ ਹੈ। ਐਗਰੀਕਲਚਰ ਉਹਨਾਂ ਚੋਂ ਇੱਕ ਹੈ। ਐਗਰੀਕਲਚਰ ਇੱਕ ਹੈ ਉਹਦੇ ਵਿੱਚ, ਕਿਉਂਕਿ ਉਹਦੇ 'ਚ ਜਿੰਨੇ ਬੰਦੇ ਜੁੜੇ ਹੋਏ ਆ, ਉਹਨਾਂ ਦਾ ਹਿਸਾਬ ਕਿਤਾਬ ਹੈ ਜਿਹੜਾ, ਉਹ ਇਹਦੇ ਉੱਤੇ ਨਿਰਭਰ ਕਰਦਾ। ਉਹਨਾਂ ਨੂੰ ਅਲਟਰਨੇਟਿਵ, ਜੇ ਉਹਨਾਂ ਨੇ ਨਿਕਲਣਾ ਇੱਥੋਂ, ਉਹਨਾਂ ਨੇ ਖੇਤੀ ਛੱਡਣੀ ਆ, ਤਾਂ ਉਹਨਾਂ ਲਈ ਕੋਈ ਹੋਰ ਜੌਬ ਹੈ ਜਿਹੜੇ ਉਹ ਫਿਰ ਰਸਤਾ ਖੁੱਲ੍ਹਣਾ ਚਾਹੀਦਾ ਜਿਸ ਖੇਤਰ ਵਿੱਚ ਉਹ ਜਾ ਸਕੇ। ਤੋ ਇਹ ਸਾਰੀਆਂ ਹੀ ਚੁਣੌਤੀਆਂ ਨੂੰ ਲੈਂਦੇ ਹੋਏ ਜਿਹੜੀ ਸਾਡੀ ਇਨਕਲਾਬੀ ਲਹਿਰ ਹੈ, ਉਸ ਨੂੰ ਆਪਣੀਆਂ ਅੱਖਾਂ ਖੋਲ੍ਹ ਕੇ, ਦਿਲ ਖੋਲ੍ਹ ਕੇ, ਪੂਰੇ ਦੂਰ ਦ੍ਰਿਸ਼ਟੀ ਤੱਕ ਲੈ ਕੇ ਤੁਰਨਾ ਚਾਹੀਦਾ। ਤਾਂ ਹੀ ਅਸੀਂ ਆਪਣੇ ਉਹਨਾਂ ਸਾਰੇ ਸਾਥੀਆਂ ਤੇ ਜਿਹੜੇ ਸਾਥੋਂ ਵਿਛੜ ਗਏ, ਜਿਹੜੇ ਇਸ ਆਸ ਦੇ ਨਾਲ ਜਿਨ੍ਹਾਂ ਨੇ ਕੁਰਬਾਨੀਆਂ ਕਰ ਦਿੱਤੀਆਂ, ਲੜੇ ਜਿਹੜੇ ਸਾਰੀ ਉਮਰ, ਕਈਆਂ ਨੇ ਬਹੁਤ ਮੁਸੀਬਤਾਂ ਝੱਲੀਆਂ, ਘਰੇਲੂ ਸੰਕਟ ਦੇ ਵੀ ਸ਼ਿਕਾਰ ਬਹੁਤ ਸਾਰੇ ਲੋਕ ਹੋਏ, ਉਹਨਾਂ ਸਾਰਿਆਂ ਦਾ ਜੋ ਕੀਤੀ ਹੈ ਉਹਦੀ ਸਮਝ ਲਾਂਗੇ ਵੀ ਮੁੱਲ ਉਦਣ ਪੈਣਾ ਜਿੱਦਣ ਇਹ ਲਹਿਰ ਅੱਗੇ ਵਧਣੀ ਸ਼ੁਰੂ ਹੋ ਜਾਏ। ਇਹ ਜਦੋਂ ਮੈਂ ਇੱਕ ਗੱਲ ਗੱਲ ਕਰਕੇ ਖਤਮ ਕਰ ਦਿੰਦਾ, ਜਦੋਂ ਮੋਰਚਾ ਜਿੱਤਿਆ ਸੀ ਜਾਂ ਮੋਰਚਾ ਜਦੋਂ ਲੱਗਾ ਹੋਇਆ ਸੀ ਦਿੱਲੀ, ਤਾਂ ਉਦਣ ਐਉਂ ਲੱਗਦਾ ਸੀ ਜਿੰਨੀਆਂ ਧਿਰਾਂ ਉਹਦੇ ਵਿੱਚ ਸ਼ਾਮਲ ਸੀ ਵੀ ਜਿਸ ਬੰਦੇ ਨੇ ਅੱਜ ਤੋਂ ਤੀਹ ਪੈਂਤੀ ਸਾਲ ਪਹਿਲਾਂ ਕਦੇ ਕਿਸੇ ਨੇ ਕੋਈ ਪਹਿਲਾਂ ਕਿਸਾਨ ਸਭਾ ਦਾ ਮੈਂਬਰ ਬਣਿਆ ਹੋਵੇ, ਉਹਨੇ ਜਿੰਨਾ ਕੁ ਰੋਲ ਅਦਾ ਕੀਤਾ ਹੋਊਗਾ, ਉਹ ਵੀ ਅੱਜ ਇਹਦੇ 'ਚ ਉਹ ਕੰਟੀਨਿਊਟੀ ਹੋ ਗਈ।
ਉਸ ਇੱਕ ਬੰਦੇ ਨੇ, ਜਿਹੜਾ ਕਿਸੇ ਨੇ ਇੱਕ ਪਿੰਡ 'ਚ ਕਿਸਾਨ ਸਭਾ ਦਾ ਮੈਂਬਰ ਬਣਿਆ ਹੋਊਗਾ, ਉਸਨੇ ਜਿਹੜੀ ਵੀ ਲੜਾਈ ਦੇ ਵਿੱਚ ਹਿੱਸਾ ਲਿਆ, ਅੱਜ ਦੀ ਜਿਹੜੀ ਲੜਾਈ ਆ ਉਹ ਉੱਥੋਂ ਸ਼ੁਰੂ ਹੋਈ ਆ, ਉਹਦੀ ਕੀਤੀ ਹੋਈ ਆ, ਤਾਂ ਇੱਥੇ ਤੱਕ ਪਹੁੰਚੀ ਹੈ। ਇਸ ਕਰਕੇ ਅੱਜ ਜਿਹੜੇ ਇਹ ਘਾਲਣਾ ਕਰਨਗੇ, ਉਹ ਕੱਲ੍ਹ ਦਾ ਜਿਹੜਾ ਸਫ਼ਰ ਹੈ ਉਹ ਸੌਖਾ ਬਣਾਉਣ ਦਾ ਸਾਰੇ ਉਹਦੇ 'ਚ ਯੋਗਦਾਨ ਉਹਨਾਂ ਦਾ ਗਿਣਿਆ ਜਾਣਾ। ਤੇ ਇਹੀ ਸਾਡੇ ਲਈ ਮੇਰਾ ਖਿਆਲ ਹੈ ਸਾਡੀ ਜ਼ਿੰਦਗੀ 'ਚ ਜਿੰਨਾ ਕੁ ਅਸੀਂ ਇਹ ਕੰਮ ਕਰ ਸਕੀਏ। ਤੁਸੀਂ ਹਮੇਸ਼ਾ ਹੀ ਇੱਥੇ ਸਾਰੇ ਸਾਥੀਆਂ ਨੂੰ ਟਾਈਮ ਦਿੰਦੇ ਹੋ। ਮੈਨੂੰ ਇਹਨਾਂ ਦਾ ਵੀ ਯਾਦ ਹੈ, ਇਹਨਾਂ ਦੀ ਇਹ ਖੁੱਲ੍ਹਦਿਲੀ ਵੀ ਮੈਂ ਕਈ ਵਾਰੀ ਇਹਦਾ ਜ਼ਿਕਰ ਕਰ ਚੁੱਕਾ ਨੱਤ ਹੋਣਾਂ ਦੀ, ਕਿ ਜਦੋਂ ਪਹਿਲੀ ਕਿਤਾਬ ਜ਼ਿਕਰ ਕੀਤਾ ਇਹਨਾਂ ਨੇ, ਉਹ ਐਡਿਟ ਕੀਤੀ ਹੈ, ਤਾਂ ਉਹਦੇ ਵਿੱਚ ਸਭ ਤੋਂ ਪਹਿਲਾਂ ਇਹਨਾਂ ਨੇ ਲੇਖ ਛਾਪਿਆ ਸੀ। ਤੋ ਇਹਨਾਂ ਨੇ ਉਹ ਮਾਣ ਦਿੱਤਾ ਮੈਨੂੰ ਕਿ ਇਹ ਮੇਰੇ ਪਹਿਲੇ ਮਾਰਕਸੀ ਉਸਤਾਦ ਹੈ, ਕਿ ਜਦੋਂ ਮੈਂ ਇਹਨਾਂ ਦੀ ਇੱਥੇ ਇੱਕ ਮੀਟਿੰਗ ਕਰਾਉਣ ਆਇਆ ਸੀ ਤੇ ਉਸ ਦੇ ਵਿੱਚ ਇਹਨਾਂ ਨੂੰ ਸੀ ਵੀ ਸ਼ਾਇਦ ਦੂਜੀਆਂ ਜਥੇਬੰਦੀਆਂ ਬਾਰੇ ਕੋਈ ਗੱਲਾਂ ਬਾਤਾਂ ਕਰਨਗੇ, ਉਹ ਜਿਹੜਾ ਮੂੰਹ ਕਰਾਰਾ ਕਰਨ ਵਾਲੀਆਂ ਗੱਲਾਂ ਹੋਣਗੀਆਂ, ਉਸ ਨਿੰਦਿਆ ਚੁਗਲੀ ਹੋਊਗੀ ਤੇ ਉਹ ਵਾਹਵਾ ਹੀ ਜਿਹੜਾ ਫਿਰ ਅੱਛਾ ਜਿਹਾ ਮਾਹੌਲ ਬਣ ਜਾਂਦਾ। ਵੀ ਉਹ ਨਹੀਂ ਹੋਇਆ। ਮੈਂ ਉਸ ਦੇ ਉਲਟਾ ਆ ਕੇ ਜੋ ਪੰਜਾਬ ਦੀ ਉਸ ਵੇਲੇ ਇਕੋਨਮੀ ਦੀ ਸਿਚੁਏਸ਼ਨ ਸੀ, ਇਹ ਕਿੱਦਾਂ ਮਾਰਕੀਟ ਨਾਲ ਜੁੜਿਆ ਹੋਇਆ, ਟਿਊਬਵੈੱਲ ਕਿੰਨੇ ਆ, ਟਰੈਕਟਰ ਕਿੰਨੇ ਆ, ਖੇਤੀ ਕਿੰਨੀ ਹੁੰਦੀ ਆ ਤੇ ਖਾਦਾਂ ਕਿੰਨੀਆਂ ਪੈਂਦੀਆਂ, ਕੀੜੇ ਮਾਰ ਦਵਾਈਆਂ ਕਿੰਨੀਆਂ ਚੱਲ ਰਹੀਆਂ, ਕਿਸਾਨੀ ਦਾ ਸੰਕਟ ਕਿੱਥੇ ਖੜਾ, ਆਲ ਦੋਸ ਥਿੰਗ। ਸੋ ਉਹਦੇ 'ਚ ਇਹਨਾਂ ਨੂੰ ਇਹ ਜ਼ਰੂਰ ਮਹਿਸੂਸ ਹੋਇਆ ਕਿ ਚੀਜ਼ਾਂ ਕੁਝ ਹੋਰ ਹੈ ਜਿਹੜੀਆਂ ਜਾਣਨ ਵਾਲੀਆਂ, ਉਹਨਾਂ ਨੂੰ ਜਾਣੇ ਬਿਨਾਂ ਅਸੀਂ ਅੱਗੇ ਲਹਿਰ ਬਣਾ ਨਹੀਂ ਸਕਦੇ। ਤੋ ਇਹਨਾਂ ਨੇ ਕੋਸ਼ਿਸ਼ ਕਰਦੇ ਆ ਹੁਣ ਵੀ ਤੁਹਾਨੂੰ ਸਾਰਿਆਂ ਨੂੰ ਪੁਰਾਣੇ ਮਿੱਤਰ ਕਿੱਥੋਂ ਕਿੱਥੋਂ ਦੂਰੋਂ ਚੱਲ ਕੇ ਆਏ ਆ। ਮੈਂ ਸਮਝਦਾ ਕਿ ਘੱਟੋ ਘੱਟ ਕਿਸਾਨ ਮੋਰਚੇ ਦਾ ਇੱਕ ਲੈਸਨ ਹੈ ਜਿਹੜਾ ਉਹ ਬਹੁਤ ਪੱਕਾ, ਕਿ ਇਹ ਕਿਤੇ ਮਤ ਸਮਝਿਓ ਕਿ ਜਿੱਦਾਂ ਗੰਗਾ ਨਗਰ ਤੋਂ ਆਏ, ਬੜੀ ਦੂਰੋਂ ਆਏ, ਕੋਈ ਸਾਥੀ ਦਿੱਲੀ ਤੋਂ ਆਇਆ, ਉਸ ਦੀ ਇਹ ਯਾਤਰਾ ਜਿੱਦਾਂ ਉਹ ਕਹਿੰਦੇ ਹੁੰਦੇ ਨਾ ਵੀ ਮਹਾਰਾਜ ਸਾਡੀ ਯਾਤਰਾ ਲੇਖੇ ਲਾਈ, ਇਹ ਲੇਖੇ ਲੱਗ ਜਾਂਦੀ ਆ ਤੁਹਾਡੀ, ਇਹ ਇਹ ਲੇਖੇ ਲੱਗਦੀ ਆ ਕਿਉਂਕਿ ਜਦੋਂ ਮੂਵਮੈਂਟ ਦਾ ਪਾਰਟ ਬਣ ਜਾਂਦਾ, ਇਹਦੇ ਇਹਦੇ ਗਾਹਾਂ ਤੋਂ ਗਾਹਾਂ ਤੁਰ ਕੇ ਆ ਕੇ ਉਸ ਲਹਿਰ ਨੂੰ ਤਕੜਿਆ ਕੀਤਾ ਜਿੱਦਾਂ, ਉਸੇ ਤਰ੍ਹਾਂ ਹੀ ਇਹ ਆ, ਇਹ ਸਾਡੇ ਇਕੱਠ, ਇਹ ਵਿਚਾਰ ਵਟਾਂਦਰੇ, ਇਹ ਖੁੱਲ੍ਹ ਕੇ ਗੱਲਾਂ ਕਰਨ ਦਾ ਮਾਹੌਲ ਹੈ ਜਿਹੜਾ, ਇਹ ਕਰਾਂਗੇ ਤਾਂ ਜ਼ਰੂਰ ਹੀ ਵਕਤ ਨੂੰ ਜਿਹੜਾ ਉਹ ਚੰਗਾ ਹੁੰਗਾਰਾ ਮਿਲੂਗਾ। ਤੁਸੀਂ ਬਹੁਤ ਲੰਬਾ ਸਮਾਂ ਸੁਣਿਆ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।
ਪੋਇਮ ਤਾਂ ਸੁਣਾ ਦਿਓ।
ਅੱਛਾ ਅੱਛਾ, ਹਾਂ ਹਾਂ ਹਾਂ।
ਬੁਝੇ ਦੀਪ ਜਗਾਈਓ ਸੰਤੋ ਜੀ।
ਹਾਂ।